ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ, ਪਹਿਲਾਂ ਵੀ ਉਹਨਾਂ ਦੀ ਜਹਾਨ ਵਿੱਚ ਉਸਤਤ ਹੁੰਦੀ ਸੀ। ਸਾਡਾ ਫਰਜ਼ ਬਣਦਾ ਵੀ ਜੋ ਗੁਰੂਆਂ ਨੇ ਲਿਖਿਆ ਹੈ, ਉਹਨੂੰ ਪੜ੍ਹ ਕੇ ਅਸੀਂ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਈਏ। ਅੱਜ ਬੱਚੇ ਜੇ ਇਹ ਲਾਈਨ ਤੇ ਲੱਗ ਜਾਣਗੇ, ਗੁਰਸਿੱਖੀ ਦੀ ਲਾਈਨ ਤੇ ਲੱਗ ਜਾਣਗੇ, ਤੇ ਉਹ ਦਿਨ ਦੂਰ ਨਹੀਂ ਵੀ ਦੂਜਿਆਂ ਨੂੰ ਵੀ ਇਹ ਨਾਲ ਲਾਉਣਗੇ।
ਖੁਸ਼ ਹੋ ਅੱਜ?
ਹਾਂਜੀ।
ਕਿਉਂਕਿ ਬਹੁਤ ਵੱਡੀ ਉਮਰ ਹੈ, ਤੁਸੀਂ ਇਸ ਉਮਰ ਦੇ ਵਿੱਚ ਅੱਜ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੇ ਹੋ।
ਹਾਂਜੀ ਪੁੱਤ, ਅਸੀਂ ਬਹੁਤ ਖੁਸ਼ ਹਾਂ ਜਿਹੜੀ ਇੰਨੀ ਸੰਗਤ ਦੇ ਦਰਸ਼ਨ ਮੇਲੇ ਕਰਨ ਜਾ ਰਹੇ ਹਾਂ। ਬਹੁਤ ਬਹੁਤ ਦਿਲ ਖੁਸ਼ ਹੋਇਆ ਵਾਹਿਗੁਰੂ। ਸੰਗਤ ਕਰਮਾਂ ਨਾਲ ਮਿਲਦੀ ਹੈ। ਵਾਹਿਗੁਰੂ ਵਾਹਿਗੁਰੂ।
ਹਿੰਦੂ ਪਰਿਵਾਰ ਦੇ ਨਾਲ ਸਹਿਮਤ ਰੱਖਦੇ ਤੇ ਪਰ ਅੱਜ ਜਿਹੜਾ ਬਾਣਾ ਇਹਨਾਂ ਦਾ ਦੇਖੋ।
ਤੇ ਮੈਨੂੰ ਸਕੂਲ 'ਚ ਪੜ੍ਹਦਿਆਂ ਨਾ ਆਰਮੀ 'ਚ ਜਾਣਾ ਪੈ ਗਿਆ। ਇਸ ਵੇਲੇ ਉੱਥੇ ਮੈਂ ਭਰਤੀ ਕਰਨ ਲੱਗੇ ਨਾ, ਭਰਤੀ ਉਹਨਾਂ ਨੇ ਕਰ ਲਿਆ, ਨੰਬਰ ਦੇਣ ਲੱਗੇ, ਕਹਿੰਦੇ ਜੀ ਸਾਡੇ ਕੋਲ ਹਿੰਦੂ ਜਗ੍ਹਾ ਨਹੀਂ ਹੈਗੀ, ਕੇਸ ਹੈ ਨਹੀਂ ਸੀਗੇ। ਤੇ ਮੈਂ ਕਿਹਾ ਤੁਸੀਂ ਪੱਗ ਦੇ ਦਿਓ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਦੱਸੋ।
ਇਹ ਸਾਡੇ ਦੋ ਭਾਗ ਹੈ ਜੀ। ਇੱਕ ਨਾਨਕਾ ਪਰਿਵਾਰ ਹੈ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਤੇ ਦਾਦਕਾ ਹੈ ਜਿਹੜਾ ਮੰਦਰ ਪੁਜਾਰੀ ਹੈਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਹਜੂਰ ਸਾਹਿਬ ਨੂੰ ਰਵਾਨਾ ਹੋ ਰਹੀਆਂ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਸੰਗਤਾਂ ਦੇ ਨਾਲ ਫਰੀਦਕੋਟ ਦੀਆਂ ਮਹਾਨ ਸ਼ਖਸੀਅਤਾਂ, ਤਾਂ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮੌਜੂਦ ਨੇ, ਜਿਹੜੀਆਂ ਅੱਜ ਹਜੂਰ ਸਾਹਿਬ ਨੂੰ ਇੱਥੋਂ ਰਵਾਨਾ ਹੋ ਰਹੀਆਂ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਵੇਂ ਜਿਵੇਂ ਅੱਗੇ ਜਾਣਗੇ ਤਾਂ ਇਹਨਾਂ ਦੇ ਨਾਲ ਸੰਗਤਾਂ ਹੋਰ ਪੰਜਾਬ ਦੀਆਂ ਜੁੜਦੀਆਂ ਜਾਣਗੀਆਂ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਵੱਲੋਂ ਸੁਖਮਨੀ ਸਾਹਿਬ ਦੇ ਨਾਲ ਉੱਥੇ ਜਾ ਕੇ ਜਿਹੜੀਆਂ ਉੱਥੇ ਸੰਗਤਾਂ ਉਹਨਾਂ ਦੇ ਨਾਲ ਜੋੜਿਆ ਜਾਵੇਗਾ, ਕਿਉਂਕਿ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਹੈ ਲਗਾਤਾਰ ਇੱਥੇ ਵੀ ਕੀਤੇ ਜਾਂਦੇ ਨੇ, ਤਾਂ ਉੱਥੇ ਜਾ ਕੇ ਵੀ ਜਿਹੜਾ ਸੁਖਮਨੀ ਸਾਹਿਬ ਦੇ ਨਾਲ ਜਿਹੜੀਆਂ ਉੱਥੇ ਸੰਗਤਾਂ ਹੋਣਗੀਆਂ ਉਹਨਾਂ ਦੇ ਨਾਲ ਜੁੜਿਆ ਜਾਵੇਗਾ। ਗੱਲਬਾਤ ਕਰਦੇ ਹਾਂ ਆਪਾਂ ਇਹਨਾਂ ਮਹਾਨ ਸ਼ਖਸੀਅਤਾਂ ਦੇ ਨਾਲ ਕਿ ਹਜੂਰ ਸਾਹਿਬ ਨੂੰ ਇਹਨਾਂ ਦੇ ਜਿਹੜੇ ਕਰਮ ਹੈ, ਅੱਜ ਹਜੂਰ ਸਾਹਿਬ ਨੂੰ ਜਿਹੜੇ ਜਾ ਰਹੇ ਨੇ, ਕੀ ਇਹਨਾਂ ਦਾ ਕਹਿਣਾ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਦਵਿੰਦਰ ਜੀ ਦੇ ਨਾਲ। ਦਵਿੰਦਰ ਜੀ, ਬਹੁਤ ਵਧੀਆ ਉਪਰਾਲਾ ਹੈ ਜਿਹੜਾ ਫਰੀਦਕੋਟ ਦੀ ਸਿੱਖ ਸੰਗਤ ਦਾ, ਜਿਹੜਾ ਅੱਜ ਤੁਸੀਂ ਹਜੂਰ ਸਾਹਿਬ ਦੇ ਦਰਸ਼ਨਾਂ ਲਈ ਲੈ ਕੇ ਜਾ ਰਹੇ ਹੋ।
ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਮੁਕੱਦਸ ਧਰਤੀ ਫਰੀਦਕੋਟ ਦੇ ਵਿੱਚ ਐਸੀ ਮਹਾਨ ਬਖਸ਼ਿਸ਼ ਹੈ ਉਸ ਮਹਾਨ ਸੂਫੀ ਫਰੀਦ ਦੀ, ਜਿਨੇ ਕਿ ਸੰਗਤਾਂ ਨੂੰ ਰੱਬੀ ਬਾਣੀ ਦੇ ਨਾਲ ਜੋੜਿਆ ਹੈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੁਆਰਾ ਰਚਿਤ ਬਾਣੀ ਸੁਖਮਨੀ ਸਾਹਿਬ ਦੀ ਬਾਣੀ ਦਾ ਜਾਪ ਅਸੀਂ ਘਰ ਘਰ ਜਾ ਕੇ ਕਰਦੇ ਹਾਂ, ਫ੍ਰੀ ਆਫ ਕਾਸਟ ਕਰਦੇ ਹਾਂ, ਕਿਸੇ ਤੋਂ ਪੈਸੇ ਦੀ ਮੰਗ ਨਹੀਂ ਕਰਦੇ। ਆਪ ਜਪੈ ਅਵਰਾ ਨਾਮ ਜਪਾਵੈ। ਆਪ ਬਾਣੀ ਪੜ੍ਹਨੀ ਤੇ ਸੰਗਤ ਨੂੰ ਨਾਲ ਲਾ ਕੇ ਬਾਣੀ ਪੜ੍ਹਾਉਣ ਦਾ ਇਹ ਉਪਰਾਲਾ ਗੁਰੂ ਦੀ ਕਿਰਪਾ ਦੇ ਨਾਲ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ। ਕਿਸੇ ਪਰਿਵਾਰ ਤੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਜਾਂਦੀ, ਫਿਰ ਵੀ ਜੋ ਕੋਈ ਸ਼ਰਧਾ ਨਾਲ ਅਰਪਣ ਕਰ ਦਿੰਦਾ ਮਾਇਆ, ਉਹ ਮਾਇਆ ਵੀ ਸਕੂਲਾਂ ਵਿੱਚ ਪੜ੍ਹਦੇ ਗਰੀਬ ਬੱਚਿਆਂ ਨੂੰ ਕਿਤਾਬਾਂ, ਵਰਦੀ, ਸਟੇਸ਼ਨਰੀ ਲੈ ਕੇ ਦਿੱਤੀ ਜਾਂਦੀ ਤਾਂ ਕਿ ਸਾਡਾ ਸਮਾਜ ਪੜ੍ਹ ਲਿਖ ਕੇ ਕੁਝ ਅੱਗੇ ਵੱਧ ਸਕੇ। ਅੱਜ ਫਰੀਦਕੋਟ ਦੀਆਂ ਸੰਗਤਾਂ ਨੂੰ ਉਤਸ਼ਾਹ ਦਿੱਤਾ ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਾ ਪਾਂਡੋ ਵਾਲੇ, ਉਹਨਾਂ ਦੇ ਨਾਲ ਮਹਾਨ ਸਿੱਖ ਜੈ ਵਨਿੰਦਰ ਸਿੰਘ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਪਹਿਲਾਂ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਖੰਡ ਜਪ ਸੁਖਮਨੀ ਸਾਹਿਬ ਦੇ ਕਰਕੇ ਆਏ ਸੀ। ਹੁਣ ਅਸੀਂ ਹਜੂਰ ਸਾਹਿਬ ਦੀ ਧਰਤੀ ਦੇ ਉੱਪਰ ਅੱਜ ਜਾਣੀ 15 ਤਰੀਕ ਨੂੰ ਚੱਲੇ ਹਾਂ ਤੇ 25 ਨੂੰ ਸਾਡੀ ਵਾਪਸੀ ਹੈ। ਹਜੂਰ ਸਾਹਿਬ ਦੀ ਧਰਤੀ ਦੇ ਉੱਪਰ ਲਗਾਤਾਰ ਸੁਖਮਨੀ ਸਾਹਿਬ ਦੀ ਬਾਣੀ ਦੇ ਸੰਗਤੀ ਰੂਪ ਦੇ ਵਿੱਚ ਅਖੰਡ ਜਾਪ ਅਸੀਂ ਕਰਾਂਗੇ। ਹਜੂਰ ਸਾਹਿਬ ਦਾ ਜਿਹੜਾ ਤਖਤ ਹੈ, ਉਹ ਸਟੇਜ ਦੇ ਉੱਪਰ ਸਾਨੂੰ ਬੈਠਣ ਦਾ ਸੁਭਾਗ ਗੁਰੂ ਪਾਤਸ਼ਾਹ ਨੇ ਬਖਸ਼ਿਆ, ਇਹ ਉਹਦੀ ਰਹਿਮਤ ਹੈ। ਰਸਤੇ ਵਿੱਚ ਵੀ ਸਾਨੂੰ ਬੜਾ ਚੰਗਾ ਲੱਗਾ, ਸੰਗਤਾਂ ਵਿੱਚ, ਸਤਿਕਾਰਯੋਗ ਬੀਬੀਆਂ ਭੈਣਾਂ ਵਿੱਚ ਬੜਾ ਉਤਸ਼ਾਹ ਹੈ, ਜਿਹੜੀਆਂ ਕਿ ਕਹਿੰਦੀਆਂ ਵੀ ਰਸਤੇ ਵਿੱਚ ਵੀ ਅਸੀਂ ਹੁਣ ਇੱਥੋਂ ਜਾਵਾਂਗੇ, ਸਾਡੇ ਜਿਹੜੇ ਡੱਬੇ ਆ, ਸਾਡੀ ਪਹਿਲਾਂ ਰਿਜ਼ਰਵੇਸ਼ਨ ਹੋਈ ਹੈ, ਡੱਬਿਆਂ ਦੇ ਵਿੱਚ ਪਹਿਲਾਂ ਪਲਾਈਆਂ ਲਾਵਾਂਗੇ, ਫਿਰ ਗੱਦੇ ਲਾਵਾਂਗੇ। ਡੱਬਿਆਂ ਦੇ ਵਿੱਚ ਵੀ ਅਸੀਂ ਇੱਕ ਸਟੇਜ ਬਣਾ ਕੇ ਰਸਤੇ ਵਿੱਚ ਵੀ ਨਾਮ ਬਾਣੀ ਦਾ ਜਾਪ ਕਰਦੇ ਜਾਵਾਂਗੇ। ਫਿਰ ਸਾਡਾ ਸਟੇਸ਼ਨ ਬਠਿੰਡਾ ਵਿਖੇ ਥੋੜ੍ਹਾ ਜਿਹਾ ਸਟਾਪੇਜ ਘੰਟੇ ਦਾ ਲੱਗੂਗਾ, ਉੱਥੇ ਵੀ ਅਸੀਂ ਨਾਮ ਬਾਣੀ ਦਾ ਸਿਮਰਨ ਕਰਦੇ ਜਾਵਾਂਗੇ। ਗੁਰੂਆਂ ਨੇ ਜੋ ਸਾਨੂੰ ਸੁਨੇਹਾ ਦਿੱਤਾ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ, ਪਹਿਲਾਂ ਵੀ ਉਹਨਾਂ ਦੀ ਜਹਾਨ ਵਿੱਚ ਉਸਤਤ ਹੁੰਦੀ ਸੀ। ਸਾਡਾ ਫਰਜ਼ ਬਣਦਾ ਵੀ ਜੋ ਗੁਰੂਆਂ ਨੇ ਲਿਖਿਆ ਹੈ, ਉਹਨੂੰ ਪੜ੍ਹ ਕੇ ਅਸੀਂ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਈਏ, ਕਿਉਂਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਚੰਗੇ ਸੱਜਣਾਂ ਦੇ, ਚੰਗੇ ਗੁਰਸਿੱਖਾਂ ਦੇ ਉਹ ਮਿਲਾਪ ਕਰਾ ਦਿੰਦਾ ਜੇ ਅਸੀਂ ਗੁਰਸਿੱਖੀ ਦੇ ਨਾਲ ਜੁੜ ਜਾਈਏ। ਬੜੀ ਮਹਾਨ ਬਖਸ਼ਿਸ਼ ਹੈ ਸਾਡੀ ਫਰੀਦਕੋਟ ਦੀ ਧਰਤੀ ਤੇ, ਕਿਉਂਕਿ ਸਾਨੂੰ ਸਰਦਾਰ ਡਾਕਟਰ ਗੁਰਸੇਵਕ ਸਿੰਘ ਜੀ ਇਹਨਾਂ ਨੇ ਜੋੜਿਆ ਹੈ ਸੁਸਾਇਟੀ ਨੂੰ ਬਹੁਤ ਲੰਮੇ ਸਮੇਂ ਤੋਂ। ਇਹ ਡਾਇਰੈਕਟਰ ਨੇ ਬਾਬਾ ਆਪਣੇ Dashmesh Dental College of Research Centre ਦੇ। ਇਹਨਾਂ ਨੇ ਸਾਨੂੰ ਇਸ ਪਾਏ ਹੋਏ ਪੂਰਨਾਂ ਤੇ ਪਾਉਣ ਬਾਰੇ ਇਹਨਾਂ ਨੇ ਸਾਨੂੰ ਜੋ ਰੀਤ ਚਲਾਈ ਸੀ, ਅਸੀਂ ਉਹਨੂੰ ਜਾਰੀ ਰੱਖਦੇ ਹਾਂ। ਸਾਨੂੰ ਅੱਜ ਹੋਰ ਖੁਸ਼ੀ ਹੋਈ, ਸਾਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਸਾਡੇ ਫਰੀਦਕੋਟ ਸ਼ਹਿਰ ਦੀ ਬਹੁਤ ਮਹਾਨ ਸ਼ਖਸੀਅਤ, ਜੋ ਕਿ ਜੀਜੀਐਸ ਮੈਡੀਕਲ ਕਾਲਜ ਦੇ ਨਾਲ ਇੱਕ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਲੰਗਰ, ਮਾਤਾ ਖੀਵੀ ਜੀ ਘਰ ਘਰ ਜਾ ਕੇ ਲੰਗਰ ਵੀ ਪਹੁੰਚਾਉਂਦੇ ਨੇ, ਨਾਮ ਬਾਣੀ ਦੇ ਸਿਮਰਨ ਦੇ ਨਾਲ ਵੀ ਜੋੜਦੇ ਨੇ ਔਰ ਫ੍ਰੀ ਆਫ ਕਾਸਟ ਉੱਥੇ ਕਮਰੇ ਵੀ ਦਿੰਦੇ ਨੇ ਰਹਿਣ ਵਾਸਤੇ। ਮੇਰੀ ਮੁਰਾਦ ਕੈਪਟਨ ਧਰਮ ਸਿੰਘ ਜੀ ਗਿੱਲ ਆਪਦੀ ਪੂਰੀ ਟੀਮ ਦੇ ਨਾਲ, ਬੁਗਰਾ ਸਾਹਿਬ ਨੇ ਇਹਨਾਂ ਦੇ ਨਾਲ ਸ਼ਮਿੰਦਰ ਸਿੰਘ ਜੀ ਸੰਧੂ ਜੀ ਨੇ ਪੂਰੀ ਟੀਮ ਦੇ ਨਾਲ ਸਾਨੂੰ ਇਹ ਆਸ਼ੀਰਵਾਦ ਦੇਣ ਵਾਸਤੇ ਆਏ ਨੇ। ਔਰ ਹੋਰ ਵੀ ਮੈਂ ਦੇਖਿਆ ਉਹ ਤਿੰਨ ਚਾਰ ਪੇਟੀਆਂ ਚੱਕੀ ਆਉਣ, ਉਹਨਾਂ ਦਾ ਆਸ਼ੀਰਵਾਦ ਲੈਣਾ ਸੀ। ਕਹਿੰਦੇ ਜੀ ਇਹ ਵੀ ਸੰਗਤਾਂ ਵਾਸਤੇ ਸਾਡੇ ਵੱਲੋਂ ਇਹ ਹੈ ਬਿਸਕੁਟ ਤੇ ਰਸ ਹੈ। ਇਹਨਾਂ ਦੀ ਮਹਾਨਤਾ ਹੈ, ਇਹਨਾਂ ਦੀ ਦਿਆਨਤ ਹੈ, ਜੋ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜ਼ਿੰਦਗੀ ਦੇ ਵਿੱਚ ਘੱਟ ਹੀ ਲੋਕ ਐਸੇ ਹੁੰਦੇ ਨੇ ਜਿਹੜੇ ਆਪਣੇ ਫਰਜ਼ ਦੀ ਪਹਿਚਾਣ ਕਰਦੇ ਨੇ। ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ, ਜੋ ਬਨਫਲ ਪੰਕੇ ਭੋਏ ਗਿਰੇ ਬਹੁ ਨ ਲਾਗਤ ਡਾਰ। ਮਨੁੱਖਾ ਜਨਮ ਜਿਹੜਾ ਸਾਨੂੰ ਮਿਲਿਆ, ਇਹਦਾ ਇੱਕ ਇੱਕ ਪਲ ਮਾਨਵਤਾ ਦੇ ਮਨੁੱਖਤਾ ਦੀ ਭਲਾਈ ਦੇ ਕਾਰਜ ਵਿੱਚ ਸਾਨੂੰ ਲਾਉਣਾ ਚਾਹੀਦਾ।
ਸ਼ਿਵਿੰਦਰ ਜੀ, ਮੈਂ ਇੱਕ ਪਹਿਲਾਂ ਗੱਲ ਕੀਤੀ ਸੀਗੀ, ਜਿਵੇਂ ਹੁਣ ਤੁਸੀਂ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਜਿਵੇਂ ਫਰੀਦਕੋਟ ਦੀਆਂ ਸੰਗਤਾਂ ਨੂੰ ਤਾਂ ਜੋੜਦੇ ਆ, ਉੱਥੇ ਜਾ ਕੇ ਵੀ ਇਹ ਕਿਹਾ ਜਾ ਰਿਹਾ ਕਿ ਤੁਸੀਂ ਉੱਥੇ ਜਿਹੜੀਆਂ ਸੰਗਤਾਂ ਪਹੁੰਚਣਗੀਆਂ ਉਹਨਾਂ ਨੂੰ ਵੀ ਸੁਖਮਨੀ ਸਾਹਿਬ ਪਾਠ ਦੇ ਨਾਲ ਜੋੜੋਗੇ, ਉੱਥੇ ਸਾਰੀਆਂ ਸੰਗਤਾਂ ਦੇ ਸਾਹਮਣੇ ਤੁਸੀਂ ਇਹ ਸਨਮੁਖ ਹੋਵੋਗੇ।
ਆਪ ਜਪੈ ਅਵਰਾ ਨਾਮ ਜਪਾਵਾ, ਆਪ ਬਾਣੀ ਪੜ੍ਹਨੀ ਤੇ ਦੂਜਿਆਂ ਨੂੰ ਬਾਣੀ ਪੜ੍ਹਾਉਣੀ ਸਾਡੀ ਜ਼ਰੂਰਤ ਹੈ, ਅੱਜ ਦੇ ਸਮਾਜ ਨੂੰ ਜ਼ਰੂਰਤ ਹੈ, ਕਿਉਂਕਿ ਸਾਡਾ ਅੱਜ ਦਾ ਸਮਾਜ ਜਿਹੜਾ ਹੈ, ਨੌਜਵਾਨੀ ਹੈ, ਕੁਝ ਨੌਜਵਾਨੀ ਦਿਸ਼ਾਹੀਨ ਹੋ ਕੇ ਕੁਰਾਹੇ ਪੈ ਰਹੀ ਹੈ। ਅਸੀਂ ਕੋਈ ਫਰੀਦਕੋਟ ਦੀ ਧਰਤੀ ਤੋਂ ਨਹੀਂ, ਸਾਡੇ ਨਾਲ ਬਰਨਾਲੇ ਤੋਂ, ਪਟਿਆਲੇ ਤੋਂ, ਹਰਿਆਣਾ ਤੋਂ, ਫਾਜ਼ਿਲਕਾ ਤੋਂ, ਮੋਗਾ ਤੋਂ, ਫਿਰੋਜ਼ਪੁਰ ਤੋਂ, ਸੁਨਾਮ ਤੋਂ, ਸੰਗਰੂਰ ਤੋਂ ਤੇ ਖੋਸਾ ਪਾਂਡੋ ਤੋਂ, ਗੋਗੋਆਣੀ ਤੋਂ, ਸ਼੍ਰੀ ਗੰਗਾ ਨਗਰ ਤੋਂ, ਅਬੋਹਰ ਤੋਂ ਬਹੁਤ ਜ਼ਿਆਦਾ ਸਿੱਖ ਸੰਗਤਾਂ ਸਾਡੇ ਨਾਲ ਚੱਲੀਆਂ ਨੇ। ਸਾਨੂੰ ਇਸ ਗੱਲ ਦੀ ਇਹ ਖੁਸ਼ੀ ਹੈ ਵੀ ਅੱਜ ਵੀ ਸਮਾਜ ਦੇ ਵਿੱਚ ਜੱਗ ਮੈਂ ਉੱਤਮ ਕਾਢੀਐ ਵਿਰਲੇ ਕਈ ਕੇ, ਹੈ ਤਾਂ ਵਿਰਲੇ ਹੀ, ਪਰ ਹੈ ਬਹੁਤ ਨੇ, ਉਹਨਾਂ ਦੀ ਗਿਣਤੀ ਬਹੁਤ ਹੋ ਜਾਂਦੀ ਹੈ। ਸਾਡਾ ਫਰਜ਼ ਬਣਦਾ ਵੀ ਗੁਰੂਆਂ ਦੀ ਜੋ ਸਾਨੂੰ ਸੁਨੇਹਾ ਦਿੱਤਾ, ਉਹ ਸੁਨੇਹਾ ਘਰ ਘਰ ਪਹੁੰਚਾਈਏ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਜਿਹੜੇ ਸੱਚ ਦੇ ਮਾਰਗ ਤੇ ਪਹਿਲਾਂ ਵੀ ਚੱਲਦੇ ਆ।
ਬੱਚੇ ਵੀ ਚੱਲੇ ਨਾਲ ਤੁਹਾਡੇ, ਨਿੱਕੇ ਨਿੱਕੇ ਖੜੇ।
ਨਿੱਕੇ ਨਿੱਕੇ ਬੱਚਿਆਂ ਦੇ ਵਿੱਚ ਦੇਖੋ ਕਿੰਨਾ ਉਤਸ਼ਾਹ ਹੈ, ਉਤਸ਼ਾਹ ਬੱਚਿਆਂ ਦੇ ਵਿੱਚ, ਨਿੱਕੇ ਨਿੱਕੇ ਬੱਚੇ ਸਾਡੇ ਨਾਲ ਚੱਲੇ ਨੇ। ਇਹ ਧੰਨ ਇਹਨਾਂ ਦੀਆਂ ਮਾਵਾਂ ਜਿਨ੍ਹਾਂ ਨੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਸਾਡੇ ਨਾਲ ਤੋਰਿਆ ਹੈ। ਅੱਜ ਬੱਚੇ ਜੇ ਇਹ ਲਾਈਨ 'ਤੇ ਲੱਗ ਜਾਣਗੇ, ਗੁਰਸਿੱਖੀ ਦੀ ਲਾਈਨ 'ਤੇ ਲੱਗ ਜਾਣਗੇ, ਤੇ ਉਹ ਦਿਨ ਦੂਰ ਨਹੀਂ ਵੀ ਦੂਜਿਆਂ ਨੂੰ ਵੀ ਇਹ ਨਾਲ ਲਾਉਣਗੇ।
ਤਾਂ ਧਰਮ ਸਿੰਘ ਗਿੱਲ ਜੀ, ਜਿਵੇਂ ਇਹਨਾਂ ਨੇ ਨਾਂ ਲਿਆ ਇਹਨਾਂ ਦਾ ਕਿ ਮਾਤਾ ਖੀਵੀ ਦੇ ਜਿਹੜਾ ਗੁਰਦੁਆਰਾ ਸਾਹਿਬ ਚਲਾ ਰਹੇ ਆ, ਆਪਾਂ ਇਹ ਕਹਿ ਸਕਦੇ ਹਾਂ ਜੇਕਰ ਦਰਬਾਰ ਸਾਹਿਬ ਦੇ ਵਿੱਚ ਲੰਗਰ ਚੱਲਦਾ ਤਾਂ ਦੂਜਾ ਆਪਾਂ ਇਹ ਕਹਿ ਸਕਦੇ ਹਾਂ ਫਰੀਦਕੋਟ ਦੇ ਵਿੱਚ ਇਹ ਲੰਗਰ ਚਲਾ ਰਹੇ ਆ ਲਗਾਤਾਰ, ਜਿਹੜਾ ਉਹਨਾਂ ਲੋਕਾਂ ਵਾਸਤੇ, ਗਰੀਬਾਂ ਵਾਸਤੇ ਜਿਹੜੇ ਸੋਚਦੇ ਹੋਣਗੇ ਕਿ ਅਸੀਂ ਪ੍ਰਸ਼ਾਦੇ ਕਿੱਥੇ ਛਕਾਂਗੇ, ਲੰਗਰ ਕਿੱਥੇ ਛਕਾਂਗੇ, ਕਿਉਂਕਿ ਹਸਪਤਾਲ ਦੇ ਵਿੱਚ ਆਉਂਦੇ ਆ, ਉਹਨਾਂ ਵਾਸਤੇ ਇਹ ਇੱਕ ਆਪਾਂ ਕਹਿ ਸਕਦੇ ਹਾਂ ਪਰਮਾਤਮਾ ਨੇ ਇਹਨਾਂ ਦਾ ਜਿਹੜਾ ਰੂਪ ਧਾਰਨ ਕੀਤਾ ਤਾਂ ਉਹਨਾਂ ਨੂੰ ਛਕਾਉਂਦੇ ਆ। ਤੁਸੀਂ ਹਰ ਥਾਂ ਤੇ ਜਿਹੜਾ ਪਹੁੰਚਦੇ ਹੋ, ਅੱਜ ਜਿਹੜੇ ਹਜ਼ੂਰ ਸਾਹਿਬ ਨੂੰ ਸੰਗਤ ਜਾ ਰਹੀ ਹੈ ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਹੋ।
ਮੈਂ ਅੱਜ ਬੜੀ ਖੁਸ਼ੀ ਦਾ ਦਿਹਾੜਾ ਹੈ, ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ 15 ਤਰੀਕ ਨੂੰ ਸਾਡੇ ਮਾਨਯੋਗ ਗੁਰਿੰਦਰ ਸਿੰਘ ਜੀ ਸੁਖਮਨੀ ਸੇਵਾ ਸੁਸਾਇਟੀ ਤੋਂ, ਜੋ ਇਹਨਾਂ ਦੀ ਰਹਿਨੁਮਾਈ ਵਿੱਚ ਫਰੀਦਕੋਟ ਤੋਂ ਇੱਕ ਸੁਖਮਨੀ ਸਾਹਿਬ ਦਾ ਜਥਾ ਜਾ ਰਿਹਾ ਹੈ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ। ਸੋ ਉਹਨਾਂ ਨੂੰ ਇੱਥੋਂ ਜਥਾ ਤੋਰਨ ਵਾਸਤੇ ਮਾਨਯੋਗ ਡਾਕਟਰ ਗੁਰਸੇਵਕ ਸਿੰਘ ਜੀ ਆਏ ਹੈ, ਲੰਗਰ ਮਾਤਾ ਖੀਵੀ ਦੀ ਟੀਮ ਆਈ ਹੈ, ਮੇਰੇ ਨਾਲ ਬੁਗਰਾ ਸਾਹਿਬ ਤੇ ਸਮਿੰਦਰ ਸਿੰਘ ਸਾਹਿਬ ਆਏ ਹੈ ਤੇ ਜੋ ਕੁਝ ਸਰਦਾ ਬਣਦਾ ਸੀ ਉਹਨਾਂ ਵਾਸਤੇ ਰਸ ਤੇ ਬਿਸਕੁਟ ਵੀ ਲੈ ਕੇ ਆਏ ਹਾਂ। ਮੈਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਇਹਨਾਂ ਦਾ ਸਫ਼ਰ ਨਿਰਵਿਘਨ ਸਮਾਪਤ ਕਰਕੇ ਰਾਜੀ ਖੁਸ਼ੀ ਉੱਥੇ ਯਾਤਰਾ ਕਰਕੇ ਆਪੋ ਆਪਣੇ ਪਰਿਵਾਰ ਵਿੱਚ ਆਉਣ। ਪਰਮਾਤਮਾ ਇਹਨਾਂ ਦੇ ਅੰਗ ਸੰਗ ਹੈ ਔਰ ਇਹਨਾਂ ਦੀ ਸਹਾਇਤਾ ਕਰੇਗਾ ਔਰ ਇਸੇ ਤਰੀਕੇ ਨਾਲ ਯਾਤਰਾ ਕਰਕੇ ਉਹ ਵਾਪਸ ਆਉਣ ਜੀ।
ਤਾਂ ਇਧਰ ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਹੈ। ਜਾ ਰਹੇ ਹੋ ਅੱਜ ਤੁਸੀਂ, ਖੁਸ਼ ਹੋ ਅੱਜ?
ਹਾਂਜੀ
ਕਿਉਂਕਿ ਬਹੁਤ ਵੱਡੀ ਉਮਰ ਹੈ, ਤੁਸੀਂ ਇਸ ਉਮਰ ਦੇ ਵਿੱਚ ਅੱਜ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੇ ਹੋ।
ਹਾਂਜੀ ਪੁੱਤ, ਅਸੀਂ ਬਹੁਤ ਖੁਸ਼ ਹਾਂ ਜਿਹੜੀ ਇੰਨੀ ਸੰਗਤ ਦੇ ਦਰਸ਼ਨ ਮੇਲੇ ਕਰਨ ਜਾ ਰਹੇ ਹਾਂ। ਬਹੁਤ ਬਹੁਤ ਦਿਲ ਖੁਸ਼ ਹੋਇਆ ਵਾਹਿਗੁਰੂ। ਸੰਗਤ ਕਰਮਾਂ ਨਾਲ ਮਿਲਦੀ ਹੈ ਵਾਹਿਗੁਰੂ ਵਾਹਿਗੁਰੂ।
ਸੰਗਤ ਦੇ ਦਰਸ਼ਨ ਬੜੀ ਮੁਸ਼ਕਲ ਨਾਲ ਮਿਲਦੇ ਹਨ। ਅੱਜ ਸੰਗਤ ਨਾਲ ਸ੍ਰੀ ਗੁਰੂ ਹਜ਼ੂਰ ਸਾਹਿਬ ਦੀ ਧਰਤੀ ਤੇ ਜਾ ਰਹੇ ਹਾਂ ਉਹਨਾਂ ਦੇ ਦਰਸ਼ਨ ਕਰਨ ਲਈ। ਹੋਰ ਸੰਗਤਾਂ ਵੀ ਸਾਡੇ ਨਾਲ ਬਹੁਤ ਜੋੜੀਆਂ ਹਨ। ਬਾਣੀ ਤੇ ਬਾਣੀ ਨਾਲ ਜੋੜ ਕੇ ਰੱਖਣਾ। ਇਸੇ ਤਰ੍ਹਾਂ ਗੁਰੂ ਸਾਹਿਬ ਸਾਡੇ ਤੇ ਮਿਹਰ ਕਰਨ, ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਵੱਡੇ ਭਾਗ ਹੈ ਸਾਡੇ ਜਿਹੜੇ ਸਾਨੂੰ ਇਸ ਸੁਖਮਨੀ ਸੁਸਾਇਟੀ ਨਾਲ ਜੁੜੇ ਆ ਤੇ ਜਾਣ ਦਾ ਮੌਕਾ ਮਿਲਿਆ। ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਇਹਨਾਂ ਸੰਗਤਾਂ ਦਾ। ਬਾਕੀ ਸਾਡੀ ਕਿਸਮਤ, ਵੱਡੇ ਭਾਗ ਆ ਜਿਹੜੇ ਉੱਥੇ ਹਜ਼ੂਰ ਸਾਹਿਬ ਦੀ ਧਰਤੀ ਤੇ ਜਾ ਕੇ ਸਾਨੂੰ ਸੁਖਮਨੀ ਸਾਹਿਬ ਦੇ ਪਾਠ ਕਰਨ ਦਾ ਮੌਕਾ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੇਵਾ ਕਰਨ ਆਏ ਹਾਂ, ਜਥੇ ਤੋਰਨ ਵਾਸਤੇ ਆਏ ਹਾਂ ਤੇ ਵਾਹਿਗੁਰੂ ਦੀ ਕਿਰਪਾ ਕਿ ਜੱਥਾ ਚੱਲਿਆ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ ਕਿ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਦੀ ਗੁਰਬਾਣੀ ਸੁਖਮਨੀ ਸਾਹਿਬ ਜੀ ਦੀ ਜੋ ਉਹਨਾਂ ਦੀ ਉਪਦੇਸ਼ ਦਿੱਤਾ ਹੈ, ਉਹਨਾਂ ਦੇ ਉਪਦੇਸ਼ 'ਤੇ ਅਸੀਂ ਚੱਲਦੇ ਹੋਏ ਇਸ ਸੰਗਤ ਨੂੰ ਅਸੀਂ ਪ੍ਰੇਰਦੇ ਹਾਂ ਔਰ ਘਰ ਘਰ ਜਾ ਕੇ ਅਸੀਂ ਇਹ ਸੁਸਾਇਟੀ ਹੈ ਜਿਹੜੀ, ਇਹ ਉੱਥੇ ਜਾ ਕੇ ਉਹਨਾਂ ਨੂੰ ਪ੍ਰੇਰਦੀ ਹੈ, ਪਾਠ ਕਰਦੀ ਹੈ। ਇਹ ਪਾਠ ਦੀ ਮਹੱਤਤਾ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਹੁਆ ਸੱਚ ਹੋਵੇ। ਇਹ ਸਾਡਾ ਆਪ ਜਪੋ ਤੇ ਆਪਣੇ ਜਪਾਉਣ ਦਾ ਇਹ ਸਾਡਾ ਜਿਹੜਾ ਟੀਚਾ ਹੈ ਜੀ, ਇਹ ਗੁਰੂ ਮਹਾਰਾਜ ਪੂਰੀਆਂ ਕਰਨ। ਔਰ ਅੱਜ ਅਸੀਂ ਹਜ਼ੂਰ ਸਾਹਿਬ ਦੀ ਧਰਤੀ ਤੇ ਸੰਗਤੀ ਰੂਪ ਦੇ ਵਿੱਚ ਪਰਿਵਾਰਾਂ ਸਮੇਤ ਅਸੀਂ ਇਹ ਅੱਜ ਸਾਡੀ ਯਾਤਰਾ ਬਠਿੰਡੇ ਤੋਂ ਸ਼ੁਰੂ ਹੋਣੀ ਹੈ। ਇੱਥੋਂ ਗੱਡੀ ਹੈ ਜਿਹੜੀ ਬਠਿੰਡੇ ਤੱਕ ਜਾਏਗੀ ਤੇ ਬਠਿੰਡੇ ਤੋਂ ਅਸੀਂ ਉੱਥੇ ਰਸਤੇ ਦੇ ਵਿੱਚ ਇੱਥੋਂ ਨਾਮ ਜਪਦੇ ਆ ਜਿਹੜਾ ਉਹ ਅਸੀਂ ਇਹ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਸੀਂ ਇਸ ਗੁਰਬਾਣੀ ਦਾ, ਔਰ ਮੈਂ ਇੱਕ ਛੋਟਾ ਜਿਹਾ ਆਪ ਦੇ ਵੱਲੋਂ ਦੱਸਣ ਲੱਗਾ ਵੀ ਦਾਸ ਇੱਕ ਹਿੰਦੂ ਪਰਿਵਾਰ ਹੈ। ਕੇਪੀ ਸਿੰਘ ਦਾ ਮੈਂ ਫਾਦਰ ਜੀ, ਕੇਪੀ ਸਿੰਘ ਦਾ ਫਾਦਰ ਮੈਂ।
ਓਕੇ ਓਕੇ ਓਕੇ, ਕਿਆ ਬਾਤ ਹੈ। ਹਿੰਦੂ ਪਰਿਵਾਰ ਦੇ ਨਾਲ ਸਹਿਮਤ ਰੱਖਦੇ ਤੇ ਪਰ ਅੱਜ ਜਿਹੜਾ ਬਾਣਾ ਇਹਨਾਂ ਦਾ ਦੇਖੋ ਤੁਸੀਂ।
ਤੇ ਮੈਨੂੰ ਸਕੂਲ 'ਚ ਪੜ੍ਹਦਿਆਂ ਨਾ ਆਰਮੀ 'ਚ ਜਾਣਾ ਪੈ ਗਿਆ। ਜਿਸ ਵੇਲੇ ਉੱਥੇ ਮੈਂ ਭਰਤੀ ਕਰਨ ਲੱਗੇ ਨਾ, ਭਰਤੀ ਉਹਨਾਂ ਨੇ ਕਰ ਲਿਆ, ਨੰਬਰ ਦੇਣ ਲੱਗੇ, ਕਹਿੰਦੇ ਜੀ ਸਾਡੇ ਕੋਲ ਹਿੰਦੂ ਜਗ੍ਹਾ ਨਹੀਂ ਹੈਗੀ, ਕੇਸ ਹੈ ਨਹੀਂ ਸੀਗੇ। ਤੇ ਮੈਂ ਕਿਹਾ ਤੁਸੀਂ ਪੱਗ ਦੇ ਦਿਓ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਉਹ ਮਹਾਰਾਜ ਨੇ ਫਿਰ ਇਹੋ ਜਿਹਾ ਜੋੜਿਆ ਕਿ ਮਹਾਰਾਜ ਨੇ ਮੈਨੂੰ ਸਾਰਾ ਕੁਝ ਦਿੱਤਾ ਜੀ ਉਹਨਾਂ ਨੇ, ਬੱਚਿਆਂ ਦੀ ਪੜ੍ਹਾਈ, ਨੌਕਰੀ ਤੇ ਵਿਆਹ, ਵੱਡੇ ਵੱਡੇ ਅਫਸਰ ਹੈਗੇ ਜੀ, ਗੁਰੂ ਦੀ ਕਿਰਪਾ ਜੀ।
ਹੁਣ ਸਾਰਾ ਫਿਰ ਪਰਿਵਾਰ ਹੀ ਜੋੜ ਲਿਆ। ਹਿੰਦੂ ਸੀ ਜਦੋਂ ਤੁਸੀਂ ਉਦੋਂ ਸੰਤੁਸ਼ਟ ਸੀ ਕਿ ਹੁਣ ਸੰਤੁਸ਼ਟ?
ਹਾਂਜੀ,
ਉਦੋਂ ਸੰਤੁਸ਼ਟ ਸੀ ਕਿ ਹੁਣ ਸੰਤੁਸ਼ਟ ਹੋ?
ਇਹ ਸਾਡੇ ਦੋ ਭਾਗ ਹੈ ਜੀ। ਇੱਕ ਨਾਨਕਾ ਪਰਿਵਾਰ ਹੈ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਤੇ ਦਾਦਕਾ ਹੈ ਜਿਹੜਾ ਮੰਦਰ ਪੁਜਾਰੀ ਹੈਗੇ ਜੀ। ਤੇ ਇਸ ਕਰਕੇ ਅਸੀਂ ਸਾਰੇ ਇਹਨਾਂ ਦੇ ਵਿੱਚ ਰਲਦੇ ਹਾਂ ਤੇ ਇਹ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਹਾਜ਼ਰ ਨਾਜ਼ਰ ਸਮਝਦੇ ਹਾਂ, ਔਰ ਗੁਰੂ ਗ੍ਰੰਥ ਸਾਹਿਬ ਹਾਜ਼ਰ ਜੋਤ ਹੈ ਜੀ, ਔਰ ਦਾਸ ਨਾਲ ਇਹ ਹੋਇਆ ਹੈ।
ਬਹੁਤ ਵੱਡੀ ਗੱਲ ਹੈ ਕਿ ਜਿਹੜੇ ਹਿੰਦੂ ਧਰਮ ਦੇ ਨਾਲ ਜੁੜੇ ਹੋਏ ਸੀ ਪਹਿਲਾਂ, ਹਿੰਦੂ ਪਰਿਵਾਰ ਦੇ ਵਿੱਚੋਂ ਅੱਜ ਇੱਧਰ ਜੁੜੇ ਨੇ। ਤਾਂ ਜਿਵੇਂ ਦੱਸੋ ਤੁਸੀਂ ਛੋਟੇ ਛੋਟੇ ਬੱਚੇ ਵੀ ਅੱਜ ਜਿਹੜੇ ਉੱਥੇ ਜਾਣ ਲਈ ਮਹਿਸੂਸ ਨੇ, ਇਹਨਾਂ ਨੂੰ ਪੁੱਛਦੇ ਆ ਬੱਚਿਆਂ ਨੂੰ। ਅੱਜ ਬੇਟੇ ਜਾ ਰਹੇ ਹੋ ਫਿਰ, ਅੱਜ ਹਜੂਰ ਸਾਹਿਬ ਜਾ ਰਹੇ ਹੋ, ਖੁਸ਼ ਹੋ ਪੂਰੇ?
ਹਾਂਜੀ। ਹਾਂਜੀ।
ਕੀ ਸੋਚਿਆ?
ਵੀ ਨਾ ਉੱਥੇ ਪਾਠ ਕਰਨਾ, ਮਤਲਬ ਕਿ ਉੱਥੇ ਪਾਠ ਕਰਨਾ।
ਪਾਠ ਕਰੋਗੇ?
ਹਾਂਜੀ।
ਧੱਕੇ ਨਾਲ ਤਾਂ ਨਹੀਂ ਲੈ ਕੇ ਜਾ ਰਹੇ ਘਰ ਦੇ?
ਨਹੀਂ।
ਤਾਂ ਬਹੁਤ ਵੱਡੀ ਗੱਲ ਹੈ ਕਿ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਅੱਜ ਜਿਹੜਾ ਹਜੂਰ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੇ ਆ। ਤਾਂ ਫਰੀਦਕੋਟ ਦੇ ਸੰਗਤ ਦੇ ਤੁਹਾਨੂੰ ਦਰਸ਼ਨ ਕਰਾਏ ਆ, ਜਿਹੜੀ ਸੰਗਤ ਅੱਜ ਹਜੂਰ ਸਾਹਿਬ ਜਾ ਰਹੀ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸਿੱਖ ਆਗੂ ਵੀ ਪਹੁੰਚੇ ਨੇ, ਤਾਂ ਨਾਲ ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਤੇ ਬੱਚੇ ਵੀ ਜਾ ਰਹੇ ਨੇ। ਤਾਂ ਉੱਥੇ ਜਾ ਕੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ, ਜਿਵੇਂ ਹੁਣ ਇੱਥੇ ਵੀ ਇਹ ਲਗਾਤਾਰ ਸੰਗਤਾਂ ਨੂੰ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਜੋੜਦੇ ਨੇ, ਤੇ ਉੱਥੇ ਵੀ ਸੰਗਤਾਂ ਨੂੰ ਜਿਹੜਾ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਜੋੜਨਗੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।